ਜਿੱਥੇ ਪੂਰੇ Punjab ਦੇ ਵਿੱਚ 45 ਡਿਗਰੀ ਤੋਂ ਉੱਪਰ ਦਾ ਪਾਰਾ ਹੋ ਚੁੱਕਿਆ ਹੈ ਤੇ ਜਿੱਥੇ ਗਰਮੀ ਦੇ ਨਾਲ ਲੋਕ ਤਰਾਹੇ ਤਰਾਹੇ ਕਰ ਰਹੇ ਨੇ, ਉੱਥੇ ਜਿਹੜੇ ਚਿੜੀਆ ਘਰ ਨੇ ਉਹਨਾਂ ਦੇ ਵਿੱਚ ਰੱਖੇ ਹੋਏ ਜਾਨਵਰਾਂ ਦੇ ਕੀ ਹਾਲਾਤ ਨੇ, ਉਸ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ। ਅਸੀਂ ਇਸ ਸਮੇਂ ਪਹੁੰਚੇ ਹੋਏ ਛੱਤਬੀੜ ਚਿੜੀਆ ਘਰ ਦੇ ਵਿੱਚ ਤੇ ਸਾਹਮਣੇ ਤਸਵੀਰਾਂ ਸਾਥੀ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਚਿੱਟਾ ਬਾਘ ਜੋ ਵਾਈਟ ਟਾਈਗਰ ਦੇ ਨਾਂ ਨਾਲ ਮਸ਼ਹੂਰ ਹੈ, ਉਹ ਸਾਹਮਣੇ ਪੂਲ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਤੇ ਪ੍ਰਬੰਧ ਉਸ ਦੇ ਠੰਡਕ ਦੇ ਲਈ ਹੈ, ਜੋ ਸਾਹਮਣੇ ਫੁਹਾਰਾ ਜੋ ਉੱਪਰ ਪੋਲ ਦੇ ਉੱਪਰ ਇੱਕ ਪੈਪ ਲਗਾ ਕੇ ਉਸ ਨੂੰ ਬਣਾਇਆ ਗਿਆ ਤੇ ਉਸ ਨੂੰ ਠੰਡਕ ਦੇਣ ਵਾਸਤੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਘ ਕਿਸ ਤਰ੍ਹਾਂ ਉਸ ਪੂਲ ਦੇ ਵਿੱਚ ਬੈਠ ਕੇ ਆਪਣੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਠੰਡਕ ਦਾ ਜੋ ਕਹਿ ਸਕਦੇ ਹਾਂ ਵੀ ਠੰਡਕ ਦੇ ਲਈ ਉਸ ਪੂਲ ਦੇ ਵਿੱਚ ਬੈਠਾ ਹੋਇਆ। ਲੇਕਿਨ ਹੋਰ ਵੀ ਇੱਥੇ ਜਾਨਵਰ ਨੇ, ਉਹਨਾਂ ਦੇ ਵੀ ਤੁਹਾਨੂੰ ਹਾਲਾਤ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਇੱਕ ਵਾਰੀ ਸਾਹਮਣੇ ਜੋ ਚਿੜੀਆ ਘਰ ਦੇ ਅਧਿਕਾਰੀਆਂ ਜਾਂ ਕਰਮਚਾਰੀਆਂ ਦੇ ਵੱਲੋਂ ਇੱਥੇ ਜਾਨਵਰਾਂ ਦੀ ਸਹੂਲਤ ਦੇ ਲਈ, ਗਰਮੀ ਤੋਂ ਬਚਾਉਣ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਉਹ ਵੀ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜੋ ਪਿੰਜਰੇ ਵੀ ਬਣੇ ਹੋਏ ਤੇ ਨਾਲ ਜੋ ਜਾਨਵਰਾਂ ਨੂੰ ਠੰਡਾ ਰੱਖਣ ਦੇ ਲਈ ਕੂਲਰਾਂ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ, ਪੱਖੇ ਲੱਗੇ ਹੋਏ ਨੇ। ਇਹਦੇ ਜੋ ਬੈਰਿਕਸ ਨੇ, ਜੋ ਪਿੰਜਰੇ ਨੇ, ਜੋ ਕਹਿ ਦਈਏ ਨਾ ਕਿ ਇਸ ਪਿੰਜਰਿਆਂ ਦੇ ਵਿੱਚ ਟਾਈਗਰ ਤਾੜਿਆ ਹੋਇਆ ਤੇ ਉਸ ਨੂੰ ਠੰਡਕ ਦੇਣ ਵਾਸਤੇ ਕੂਲਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਤਾਂ ਜੋ ਇਹਨਾਂ ਜਾਨਵਰਾਂ ਨੂੰ ਠੰਡ ਤੋਂ ਬਚਾਇਆ ਜਾ ਸਕੇ। ਬਖੂਬੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਟਾਈਗਰ ਕਿਸ ਤਰ੍ਹਾਂ ਇਸ ਠੰਡਕ ਦਾ ਆਨੰਦ ਤਾਂ ਮਾਣ ਰਿਹਾ, ਲੇਕਿਨ ਗਰਮੀ ਤੋਂ ਵੀ ਜੋ ਇੱਥੋਂ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਸ ਟਾਈਗਰ ਨੂੰ ਗਰਮੀ ਤੋਂ ਬਚਾਉਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ 'ਚ ਬਖੂਬੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿ ਅੱਤ ਦੀ ਗਰਮੀ ਆ, ਉਸ ਦੇ ਪਿੰਜਰੇ ਦੇ ਵਿੱਚ ਪਾਣੀ ਵੀ ਰੱਖਿਆ ਹੋਇਆ ਤੇ ਖਾਣ ਵਾਲਾ ਹੋਰ ਸਮਾਨ ਵੀ ਰੱਖਿਆ ਜਾਂਦਾ। ਲੇਕਿਨ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਗਰਮੀ ਅੱਤ ਦੀ ਗਰਮੀ ਆ ਕਿ ਲੋਕਾਂ ਜਿੱਥੇ ਪਰੇਸ਼ਾਨ ਹੋ ਰਹੇ ਨੇ ਗਰਮੀ ਤੋਂ, 45 ਡਿਗਰੀ ਤੋਂ ਉੱਪਰ ਦਾ ਪਾਰਾ ਪਹੁੰਚ ਚੁੱਕਿਆ, ਫਿਰ ਵੀ ਜਾਨਵਰਾਂ ਨੂੰ ਰੱਖ ਰਖਾਅ ਦੇ ਲਈ ਜੂ ਵਾਲਿਆਂ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ। ਹੋਰ ਵੀ ਤੁਹਾਨੂੰ ਜਾਨਵਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਲੈਪੜ ਯਾਨੀ ਕਿ ਤੇਂਦੂਆਂ ਦੀਆਂ ਤਸਵੀਰਾਂ ਦਿਖਾਉਣ ਲੱਗਿਆ ਕਿ ਜੂ ਦੇ ਅਧਿਕਾਰੀਆਂ ਦੇ ਵੱਲੋਂ ਇੱਥੇ ਉਸ ਤੇਂਦੂਏ ਨੂੰ ਗਰਮੀ ਤੋਂ ਬਚਾਉਣ ਦੇ ਲਈ ਇੱਕ ਪਿੰਜਰੇ ਨੂੰ ਪੂਰੀ ਤਰ੍ਹਾਂ ਜਾਲੀਦਾਰ ਪਿੰਜਰੇ ਨੂੰ ਕਵਰ ਕੀਤਾ ਹੋਇਆ ਤੇ ਉਸ ਦੇ ਵਿੱਚ ਪਿੰਜਰੇ ਦੇ ਵਿੱਚ ਤੇਂਦੂਏ ਦੇ ਬਚਾਅ ਦੇ ਲਈ, ਜੇਕਰ ਗਰਮੀ ਤੋਂ ਬਚਾਉਣ ਦੇ ਲਈ ਤੇਂਦੂਏ ਨੂੰ ਉੱਥੇ ਪਾਣੀ ਦੇ ਫੁਹਾਰੇ ਦੀ ਪੈਪ ਲਾਈ ਹੋਈ ਹੈ, ਪਾਣੀ ਦਾ ਫੁਹਾਰਾ ਲਾਇਆ ਹੋਇਆ, ਵਿੱਚ ਉਹਦੇ ਛੋਟਾ ਜਿਹਾ ਇੱਕ ਪਾਊਂਡ ਬਣਾਇਆ ਗਿਆ, ਤਲਾਅ ਬਣਾਇਆ ਗਿਆ ਤਾਂ ਜੋ ਤੇਂਦੂਆ ਇਸ ਤਲਾਅ ਦੇ ਵਿੱਚ ਬੈਠ ਕੇ ਠੰਡਕ ਮਹਿਸੂਸ ਕਰ ਸਕੇ, ਗਰਮੀ ਤੋਂ ਰਾਹਤ ਮਹਿਸੂਸ ਕਰ ਸਕੇ। ਵੱਡੀਆਂ ਵੱਡੀਆਂ ਜੇ ਕਹੀਏ ਤਾਂ ਹਰੇ ਰੰਗ ਦੀਆਂ ਚਾਦਰਾਂ ਲਗਾਈਆਂ ਗਈਆਂ ਨੇ ਤਾਂ ਜੋ ਇਸ ਤੇਂਦੂਏ ਨੂੰ ਠੰਡਕ ਮਿਲ ਸਕੇ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਜੇ ਗੱਲ ਕਰਾਂ ਤਾਂ ਇਸ ਜੂ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜੂ ਦੇ ਵਿੱਚ ਹੋਰ ਬਹੁਤ ਸਾਰੇ ਜਾਨਵਰ ਨੇ ਤੇ ਜੂ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਜਾਨਵਰ ਇਸ ਜ਼ੂ ਦੇ ਵਿੱਚ ਮੌਜੂਦ ਨੇ। ਲੇਕਿਨ ਤੇਂਦੂਏ ਦੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਸਾਥੀ ਨੂੰ ਕਹੂੰਗਾ ਕਿ ਸਾਹਮਣੇ ਜੋ ਇੱਕ ਕੇਵ ਬਣੀ ਹੋਈ ਹੈ, ਕੇਵ ਦੇ ਵਿੱਚ ਜਿੱਥੇ ਕਿ ਇਹ ਤੇਂਦੂਆ ਰਹਿੰਦਾ ਹੈ, ਲੇਕਿਨ ਉਸ ਨੂੰ ਵੀ ਠੰਡਾ ਰੱਖਣ ਵਾਸਤੇ ਹਰੇ ਰੰਗ ਦੀਆਂ ਚਾਦਰਾਂ ਉਸ ਦੇ ਉੱਪਰ ਕੇਵ ਦੇ ਲਗਾਈਆਂ ਗਈਆਂ ਨੇ ਤਾਂ ਜੋ ਧੁੱਪ ਤੋਂ, ਗਰਮੀ ਤੋਂ ਇਹਨਾਂ ਜਾਨਵਰਾਂ ਦਾ ਬਚਾਅ ਹੋ ਸਕੇ। ਲੇਕਿਨ ਠੰਡਕ ਦੇ ਲਈ ਜੋ ਫੁਹਾਰੇ ਦੀਆਂ ਪਾਈਪਾਂ ਲੱਗੀਆਂ ਹੋਈਆਂ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੇਵ ਉੱਤੇ ਜੋ ਫੁਹਾਰਾ ਚੱਲ ਰਿਹਾ, ਜੋ ਚਾਰੇ ਪਾਸੇ ਆਪਣੇ ਫੁਹਾਰੇ ਪਾਣੀ ਦੀਆਂ ਬੁਛਾੜਾਂ ਨੂੰ ਸਿੱਟ ਰਿਹਾ ਤਾਂ ਜੋ ਜ਼ਮੀਨ ਠੰਡੀ ਰਹੇ, ਇਹਨਾਂ ਜਾਨਵਰਾਂ ਨੂੰ ਠੰਡਕ ਮਿਲ ਸਕੇ। ਤੇ ਹੋਰ ਵੀ ਤਸਵੀਰਾਂ ਜੋ ਤੁਹਾਨੂੰ ਇਸ ਜ਼ੂ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਹੋਰ ਵੀ ਜਾਨਵਰ ਇਸ ਜ਼ੂ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਰੱਖ ਰਖਾਵ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਛੱਤਬੀੜ ਜ਼ੂ ਦੀਆਂ ਫੇਰ ਵਿਖਾਉਣ ਲੱਗਿਆ ਤੇ ਸਾਹਮਣੇ ਵਾੜੇ ਦੇ ਵਿੱਚ ਜੇ ਕਹੀਏ ਤਾਂ ਇੱਕ ਵੱਡਾ ਗਰਾਊਂਡ ਹੈ, ਹਰਿਆ ਭਰਿਆ ਗਰਾਊਂਡ ਆ। ਲੇਕਿਨ ਇਹ ਗਰਾਊਂਡ ਜੇ ਗੱਲ ਕਰੀਏ ਤਾਂ ਹਾਥੀਆਂ ਦੇ ਰਹਿਣ ਵਾਸਤੇ ਬਣਾਇਆ ਗਿਆ। ਵਿੱਚ ਵੱਡਾ ਇੱਕ ਪੂਲ ਬਣਾਇਆ ਗਿਆ ਤਾਂ ਜੋ ਹਾਥੀ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਇਸ ਪਾਣੀ ਦੇ ਵਿੱਚ ਬੈਠ ਸਕਣ ਤੇ ਆਪਣਾ ਟੈਂਪਰੇਚਰ ਹੈ ਉਹ ਠੰਡਾ ਤੇ ਮੇਨਟੇਨ ਕਰ ਸਕਣ। ਤੇ ਜੋ ਜ਼ੂ ਦੇ ਅਧਿਕਾਰੀਆਂ ਦੇ ਵੱਲੋਂ ਇਸ ਖੁੱਲ੍ਹੇ ਮੈਦਾਨ ਦੀ ਗੱਲ ਕਰੀਏ ਤਾਂ ਬੇਸ਼ੱਕ ਇਸ ਨੂੰ ਢੱਕਿਆ ਜ਼ਰੂਰ ਗਿਆ, ਤਾਰਾਂ ਦੇ ਨਾਲ ਹੋਵੇ ਜਾਂ ਫਿਰ ਪਾਈਪਾਂ ਦੇ ਨਾਲ ਇਸ ਨੂੰ ਪ੍ਰੋਪਰ ਬਣਾਇਆ ਗਿਆ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਲੇਕਿਨ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ੈੱਡ ਪਾਏ ਗਏ ਨੇ ਹਾਥੀਆਂ ਦੇ ਰਹਿਣ ਦੇ ਲਈ, ਉੱਥੇ ਬੈਠਣ ਦੇ ਲਈ ਸ਼ੈੱਡ ਪਾਏ ਹੋਏ ਨੇ ਤੇ ਨਾਲ ਹੀ ਨਾਲ ਜੋ ਸ਼ੈੱਡ ਦੇ ਉੱਪਰ ਹੈ ਉਹ ਮੈਟਸ ਲਗਾਏ ਗਏ ਨੇ ਤਾਂ ਜੋ ਧੁੱਪ ਤੋਂ ਹਾਥੀਆਂ ਨੂੰ ਠੰਡਕ ਮਿਲ ਸਕੇ। ਤੇ ਜੋ ਜ਼ੂ ਦੇ ਅਧਿਕਾਰੀਆਂ ਦੇ ਵੱਲੋਂ ਹੈ ਪਾਣੀ ਦੀ ਪ੍ਰਬੰਧ ਦੇ ਲਈ, ਜੇ ਇੱਥੇ ਕਹੀਏ ਹਾਥੀਆਂ ਦੇ ਟੈਂਪਰੇਚਰ ਨੂੰ ਘਟਾਉਣ ਦੇ ਲਈ, ਜੋ ਗਰਮੀ ਤੋਂ ਰਾਹਤ ਦਿਵਾਉਣ ਦੇ ਲਈ ਫੁਹਾਰਾ ਵੀ ਸਪੈਸ਼ਲ ਇੱਥੇ ਲਗਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਬਾਖੂਬੀ ਤੁਸੀਂ ਉਹ ਫੁਹਾਰਾ ਦੇਖ ਸਕਦੇ ਹੋ ਕਿ ਫੁਹਾਰਾ ਚੱਲਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਦੂਜੇ ਪਾਸੇ ਜੇ ਗੱਲ ਕਰਾਂ ਤਾਂ ਹਾਥੀ ਇੱਕ ਛਾਂ ਦੇ ਵਿੱਚ ਖੜ੍ਹੇ ਹੋਏ ਨੇ, ਆਪਣੇ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ, ਧੁੱਪ ਤੋਂ ਬਚਣ ਵਾਸਤੇ ਸਾਈਡ 'ਤੇ ਖੜ੍ਹੇ ਹੋਏ ਨੇ। ਤੇ ਇਸ ਜਗ੍ਹਾ ਦੇ ਵਿੱਚ ਖੁੱਲ੍ਹੇ ਦੇ ਵਿੱਚ ਇੱਕ ਕੱਚਾ ਪੌਂਡ ਵੀ ਬਣਾਇਆ ਗਿਆ ਤਾਂ ਜੋ ਹਾਥੀ ਉਸ ਕੱਚੇ ਪੌਂਡ ਦੇ ਵਿੱਚ ਬੈਠ ਕੇ ਠੰਡਕ ਮਾਣ ਸਕਣ ਤੇ ਗਰਮੀ ਤੋਂ ਰਾਹਤ ਪਾ ਸਕਣ। ਹੋਰ ਵੀ ਤਸਵੀਰਾਂ ਤੁਹਾਨੂੰ ਇਸ ਜ਼ੂ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਨਾਲ ਵੱਡੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਛੱਤਬੀੜ ਜ਼ੂ ਦੇ ਅਧਿਕਾਰੀ ਸਾਡੇ ਨਾਲ ਨੇ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਕਿ ਪੰਜਾਬ ਤੇ ਹੋਰ ਪਾਸੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜੋ ਪਾਰੇ ਦੀ ਗੱਲ ਕਰੀਏ ਤਾਂ ਪਾਰਾ 45 ਡਿਗਰੀ ਤੋਂ ਉੱਪਰ ਪਹੁੰਚ ਚੁੱਕਿਆ ਤੇ ਜ਼ੂ ਦੇ ਵਿੱਚ ਜੋ ਜਾਨਵਰ ਰੱਖੇ ਹੋਏ ਨੇ, ਛੋਟਾ ਹੈ ਵੱਡਾ ਜਾਨਵਰ ਹੈ, ਉਹਨਾਂ ਦੇ ਰੱਖ ਰਖਾਵ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕੀ ਕੀ ਉਹਨਾਂ ਨੂੰ ਜੋ ਅਧਿਕਾਰੀਆਂ ਦੇ ਵੱਲੋਂ ਟਰੀਟਮੈਂਟ ਦਿੱਤਾ ਜਾਂਦਾ ਹੈ ਗਰਮੀ ਤੋਂ ਬਚਣ ਵਾਸਤੇ। ਸਰ ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ 'ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਹਰਪਾਲ ਸਿੰਘ, ਚਿੜੀਆਘਰ ਛੱਤਬੀੜ 'ਚ ਤੁਹਾਡਾ ਸਵਾਗਤ ਕਰਦਾ, ਪਬਲਿਕ ਰਿਲੇਸ਼ਨ ਅਫਸਰ ਵਾਈਲਡ ਲਾਈਫ ਕਮ ਰੇਂਜ ਅਫਸਰ, ਚਿੜੀਆਘਰ ਛੱਤਬੀੜ।
ਸਰ, ਗਰਮੀ ਬਹੁਤ ਪੈ ਰਹੀ ਹੈ, ਜਿਸ ਤਰ੍ਹਾਂ ਕਿ ਸਾਰੇ ਪਾਸੇ ਪਤਾ ਹੀ ਹੈ ਕਿ ਲੋਕ ਵੀ ਤਰਾਹ ਤਰਾਹ ਕਰ ਰਹੇ। ਜਾਨਵਰ ਹੈ, ਬੇਜ਼ੁਬਾਨ ਨੇ, ਲੇਕਿਨ ਕੁਝ ਕਹਿ ਨਹੀਂ ਸਕਦੇ, ਉਹਨਾਂ ਦੇ ਰੱਖ ਰਖਾਵ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੂ ਵੱਲੋਂ?
ਜਿਵੇਂ ਕਿ ਹੁਣ ਤੁਹਾਨੂੰ ਦਿਖਾਇਆ ਵੀ ਗਿਆ, ਅੰਦਰ ਸਾਡੇ ਚੱਲ ਰਹੇ ਪ੍ਰਬੰਧ ਨੇ। ਜਿਹੜੇ ਚਿੜੀਆਘਰ ਛੱਤਬੀੜ ਦੇ ਵਿੱਚ ਜਾਨਵਰਾਂ ਦੇ ਰੱਖ ਰਖਾਅ ਸੰਬੰਧੀ ਜਿਹੜੇ ਪ੍ਰਬੰਧ ਨੇ, ਉਹ ਮੌਸਮ ਦੇ ਅਨੁਸਾਰ ਕੀਤੇ ਜਾਂਦੇ ਨੇ। ਉਹਨਾਂ ਨੂੰ ਸੀਜ਼ਨਲ ਕੇਅਰ ਅਰੇਂਜਮੈਂਟ ਕਿਹਾ ਜਾਂਦਾ। ਇਹਦੇ ਪ੍ਰੋਪਰ ਪ੍ਰੋਟੋਕਾਲ ਹੁੰਦੇ ਨੇ, ਸੈੱਟ ਪ੍ਰੋਟੋਕਾਲ ਨੇ ਸਾਡੇ, ਤੇ ਅਸੀਂ ਹਰੇਕ ਮੌਸਮ ਦੇ ਵਿੱਚ, ਜਿਹੜਾ ਵੀ ਮੌਸਮ ਦੇ ਵਿੱਚ ਕੋਈ ਐਕਸਟਰੀਮ ਆਉਂਦੀ ਹੈ, ਭਾਵੇਂ ਉਹ ਸਰਦੀ ਹੋਵੇ, ਭਾਵੇਂ ਗਰਮੀ ਹੋਵੇ, ਭਾਵੇਂ ਮੌਨਸੂਨ ਹੋਵੇ, ਉਹਨਾਂ ਦੇ ਬਚਾਅ ਲਈ, ਜਾਨਵਰਾਂ ਦੇ ਬਚਾਅ ਲਈ ਉਹਦੇ ਵਾਸਤੇ ਵੱਖਰੇ ਤੌਰ ਤੇ ਪ੍ਰਬੰਧ ਕੀਤੇ ਜਾਂਦੇ ਨੇ। ਜਿਵੇਂ ਕਿ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਪਰ ਇਹ ਗਰਮੀ ਦੇ ਪ੍ਰਬੰਧਾਂ ਦਾ ਜਿਹੜੀ ਸਾਡੀ ਤਿਆਰੀ ਹੈ, ਉਹ ਫਰਵਰੀ ਦੇ ਅਖੀਰ 'ਚ ਜਦੋਂ ਬਸੰਤ ਰੁੱਤ ਆਉਂਦੀ ਹੈ ਤੇ ਅਸੀਂ ਮਾਰਚ ਤੋਂ ਹੀ ਆਪਣੀ ਕਮਰ ਕੱਸ ਲਈਦੀ ਹੈ। ਤੇ ਜਾਨਵਰਾਂ ਨੂੰ, ਜਿਹੜੇ ਮਾਸਾਹਾਰੀ ਜਾਨਵਰ ਨੇ ਉਹਨਾਂ ਦੇ ਪ੍ਰਬੰਧ ਵੱਖਰੇ ਹੁੰਦੇ ਨੇ, ਜਿਹੜੇ ਪੰਛੀ ਨੇ ਉਹਨਾਂ ਦੇ ਪ੍ਰਬੰਧ ਵੱਖਰੇ ਹੁੰਦੇ ਨੇ, ਤੇ ਜਿਹੜੇ ਕੋਈ ਹਰਬੀਵੋਰਸ ਨੇ, ਸ਼ਾਕਾਹਾਰੀ ਜਾਨਵਰ ਹੈ, ਹਿਰਨ ਪ੍ਰਜਾਤੀਆਂ ਨੇ, ਉਹਨਾਂ ਦੇ ਪ੍ਰਬੰਧ ਵੱਖਰੇ ਨੇ, ਤੇ ਉਹਨਾਂ ਦੇ ਮੁਤਾਬਕ ਅਸੀਂ ਪ੍ਰਬੰਧ ਕਰਦੇ ਹਾਂ ਜੀ।
ਗੱਲ ਕਰੀਏ ਜੂ ਦੇ ਵਿੱਚ ਕਿੰਨੇ ਜਾਨਵਰ ਨੇ ਤੇ ਕਿੰਨੇ ਪਸ਼ੂ ਪੰਛੀ ਨੇ ਤੇ ਕਿਹੜੇ ਕਿਹੜੇ ਇੱਥੇ ਜਾਨਵਰ ਹੈ ਤੇ ਸਹੂਲਤ ਕੀ ਮਿਲਣੀ?
ਦੇਖੋ, ਇਸ ਤਰ੍ਹਾਂ ਸਾਡੇ ਕੋਲੇ ਇਸ ਵਕਤ ਲਗਭਗ 125 ਵੱਖਰੀਆਂ ਸਪੀਸ਼ੀਜ਼ ਦੇ ਐਨੀਮਲ ਨੇ, ਜਿਨ੍ਹਾਂ ਦੇ ਵਿੱਚ ਜਿਹੜੀ ਜੇ ਅਸੀਂ ਇੰਡੀਵਿਜੂਅਲ ਗੱਲ ਕਰੀਏ ਤਾਂ ਸਾਡੇ ਕੋਲ 1800 ਤੋਂ 2000 ਦੇ ਕਰੀਬ ਇੰਡੀਵਿਜੂਅਲ ਜਾਨਵਰ ਨੇ, ਜਿਨ੍ਹਾਂ ਨੂੰ ਉਹਨਾਂ ਦੀ ਡਾਈਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਡਾਈਟ ਦਿੱਤੀ ਜਾਂਦੀ ਹੈ। ਜਿਵੇਂ ਕਿ ਅਸੀਂ ਮੋਟੇ ਤੌਰ ਤੇ ਦੱਸੀਏ, ਜਿਵੇਂ ਹੁਣ ਰਿੱਛ ਨੇ ਸਾਡੇ ਕੋਲ, ਭਾਲੂ ਨੇ, ਠੰਡੇ ਪ੍ਰਦੇਸ਼ 'ਚ ਜਾਂ ਪਹਾੜਾਂ 'ਚ ਰਹਿਣ ਵਾਲਾ ਜਾਨਵਰ ਹੈ, ਉਹਨੂੰ ਅਸੀਂ ਬਰਫ਼ ਦਿੰਦੇ ਹਾਂ ਜੀ। 50 ਕਿਲੋ ਤੋਂ 100 ਕਿਲੋ ਦੀ ਸਿੱਲੀ ਉਹਨੂੰ ਹਰ ਰੋਜ਼ ਪ੍ਰੋਵਾਈਡ ਕਰਦੇ ਹਾਂ। ਉਹ ਉਹਨਾਂ ਨੂੰ ਸਵੇਰੇ ਜਦੋਂ ਸਾਰਾ ਦੁਪਹਿਰੇ ਤੱਕ ਸਿੱਲੀ ਉਹਦੇ ਕੋਲ ਪਈ ਰਹਿੰਦੀ ਹੈ, ਤੇ ਉਹਨਾਂ ਵਾਸਤੇ ਕੂਲਰ, ਜਿਵੇਂ ਤੁਸੀਂ ਹੁਣ ਤੁਹਾਨੂੰ ਦਿਖਾ ਕੇ ਲਿਆਂਦਾ ਗਿਆ ਅੰਦਰੋਂ ਕਿ ਡੈਜ਼ਰਟ ਕੂਲਰ, ਜਿੰਨੇ ਵੀ ਮਾਸਾਹਾਰੀ ਜਾਨਵਰ ਨੇ ਉਹਨਾਂ ਦੇ ਘੁਰਨਿਆਂ ਦੇ ਵਿੱਚ, ਜਿਹਨੂੰ ਅਸੀਂ ਹਾਊਸਿੰਗ ਕਹਿੰਦੇ ਹਾਂ ਤੇ ਪੰਜਾਬੀ 'ਚ ਘੁਰਨੇ ਕਿਹਾ ਜਾਂਦਾ, ਉਹਦੇ ਵਿੱਚ ਅਸੀਂ ਕੂਲਰ ਲਾਏ ਹੋਏ ਨੇ। ਤੇ ਜਿਹੜੇ ਸ਼ਾਕਾਹਾਰੀ ਜਾਨਵਰ ਨੇ, ਜਿਵੇਂ ਕਿ ਹਿਰਨ ਵਗੈਰਾ, ਉਹਨਾਂ ਵਾਸਤੇ ਅਸੀਂ ਜੋ ਨੈਚੁਰਲ ਮਟੀਰੀਅਲ ਹੈ, ਜਿਵੇਂ ਘਾਸ ਫੂਸ, ਕਾਨਾ, ਛੱਪਰ, ਪਰਾਲੀ, ਉਹਦੇ ਅਸੀਂ ਛੱਪਰ ਬਣਾਏ ਜਾਂਦੇ ਆ, ਜਿਹਦੇ ਅੰਦਰ ਦਾ ਜਿਹੜਾ ਕਲਾਈਮੇਟ ਹੈ ਉਹ ਠੰਡਾ ਹੁੰਦਾ। ਤੇ ਉਸ ਤੋਂ ਇਲਾਵਾ ਵੱਖਰੇ ਵੱਖਰੇ ਜਾਨਵਰਾਂ ਦੇ ਪਿੰਜਰਿਆਂ ਦੇ ਵਿੱਚ ਪਾਣੀ ਦੇ ਫੁਹਾਰਾ ਦਾ ਸਿਸਟਮ ਚੱਲਿਆ ਹੋਇਆ, ਤੇ ਵੱਡੇ ਵੱਡੇ ਤਲਾਬ ਨੇ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ। ਹਾਥੀਆਂ ਵਾਸਤੇ ਵੱਖਰਾ ਤਲਾਬ ਹੈ, ਦਰਿਆਈ ਘੋੜੇ ਵਾਸਤੇ, ਹਿੱਪੋ ਵਾਸਤੇ ਵੱਖਰਾ ਤਲਾਬ ਹੈ, ਮਗਰਮੱਛਾਂ ਵਾਸਤੇ ਵੱਖਰੇ ਤਲਾਬ ਨੇ। ਉਹ ਤਲਾਬ ਪ੍ਰੋਪਰ ਹਰ ਹਫ਼ਤੇ ਸਾਫ਼ ਕਰਕੇ ਪੀਰੀਓਡਿਕ ਟੇਬਲ ਬਣਿਆ ਹੋਇਆ ਤੇ ਉਹਨਾਂ ਨੂੰ ਅਸੀਂ ਪੂਰਾ ਭਰ ਕੇ ਰੱਖਦੇ ਹਾਂ, ਤੇ ਗਿੱਲੀ ਮਿੱਟੀ ਦਾ ਪ੍ਰਬੰਧ ਕੀਤਾ ਹੋਇਆ, ਜਾਨਵਰ ਤਾਂ ਕਿ ਆਪਣੀ ਉਹਦੇ ਵਿੱਚ ਲਿਟ ਲੈਂਦੇ ਨੇ, ਜਿਵੇਂ ਹਿਰਨ ਸਕਿਨ ਨੂੰ ਆਪਣੀ ਨੂੰ, ਉਹਨਾਂ ਵਾਸਤੇ ਬੜੀ ਜ਼ਰੂਰੀ ਹੈ ਮਿੱਟੀ ਦੇ ਵਿੱਚ। ਜਿਵੇਂ ਕਿ ਛੱਪੜਾਂ ਦੇ ਵਿੱਚ ਮੱਝਾਂ ਗਾਵਾਂ ਵੀ ਸਾਡੇ ਪਿੰਡਾਂ ਵਿੱਚ ਵੜਦੀਆਂ, ਉਸੇ ਪ੍ਰਕਾਰ ਇਹ ਜਾਨਵਰ ਆਪਣੇ ਆਪ ਨੂੰ ਤਲਾਬ ਕੱਚੇ ਔਰ ਪੱਕੇ ਦੇ ਵਿੱਚ ਵੜ ਕੇ ਆਪਣੇ ਆਪ ਨੂੰ ਠੰਡਾ ਰੱਖਦੇ ਆ। ਤੇ ਇਹਨਾਂ ਦੀ ਡਾਈਟ ਦੇ ਵਾਸਤੇ ਵੀ ਵੱਖਰੇ ਤੌਰ ਤੇ ਪ੍ਰਬੰਧ ਕੀਤਾ ਜਾਂਦਾ, ਜਿਵੇਂ ਕਿ ਕੇਲੇ ਦੀ ਜਗ੍ਹਾ ਤਰਬੂਜ ਵੱਖਰਾ ਲਾਇਆ ਜਾਂਦਾ ਹੈ ਜਾਨਵਰਾਂ ਨੂੰ, ਹਾਥੀ ਨੂੰ ਵੀ ਤਰਬੂਜ, ਮਾਸਾਹਾਰੀ ਜਾਨਵਰਾਂ ਨੂੰ ਅਸੀਂ ਗਲੂਕੋਨ ਡੀ ਪਾਣੀ 'ਚ ਪਾ ਕੇ ਦਿੰਦੇ ਹਾਂ, ਬਾਂਦਰ ਪ੍ਰਜਾਤੀ ਦੇ ਜਾਨਵਰਾਂ ਨੂੰ ਗਲੂਕੋਨ ਡੀ ਪਾਣੀ 'ਚ ਪਾ ਕੇ ਦਿੰਦੇ ਹਾਂ। ਅਤੇ ਇਸੇ ਪ੍ਰਕਾਰ ਜਿਹੜੇ ਪੰਛੀ ਨੇ, ਪੰਛੀਆਂ ਦੇ ਪੀਣ ਵਾਲੇ ਪਾਣੀ 'ਚ ਵੀ ਸਾਡੇ ਵੈਟਰਨਰੀ ਵਿੰਗ 'ਚ ਸਾਡੇ ਕੋਲ ਪ੍ਰੋਪਰ ਇੱਥੇ ਹਸਪਤਾਲ ਹੈ ਅਤੇ ਡਾਕਟਰ ਮੌਜੂਦ ਹਨ, ਉਹ ਉਹਨਾਂ ਨੂੰ ਵੱਖਰੇ ਵੱਖਰੇ ਤਰ੍ਹਾਂ ਦੇ ਸਪਲੀਮੈਂਟਸ ਅਤੇ ਹੋਰ ਜੋ ਸਪੋਰਟਿਵ ਥੈਰੇਪੀ ਆ ਪਾਣੀ ਦੇ ਵਿੱਚ ਦਿੱਤੀ ਜਾਂਦੀ ਹੈ ਅਤੇ ਜਾਨਵਰ ਪੂਰਾ ਆਨੰਦ ਮਾਣ ਰਹੇ ਨੇ। ਅਤੇ ਸਾਡੇ ਕੋਲੇ ਤਕਰੀਬਨ ਮਾਰਚ ਤੋਂ ਹੀ ਅਸੀਂ 45 ਡਿਗਰੀ ਨੂੰ ਧਿਆਨ 'ਚ ਰੱਖ ਕੇ ਇਹ ਪੂਰਵ ਪ੍ਰਬੰਧ ਕਰਦੇ ਹਾਂ, ਜੋ ਕੁਝ ਹੁਣ ਤੁਹਾਨੂੰ ਦਿਖਾ ਕੇ ਵੀ ਲਿਆਂਦਾ ਗਿਆ। ਅਤੇ ਉਸ ਤੋਂ ਇਲਾਵਾ ਸਾਡਾ ਆਪਣਾ ਪਾਣੀ ਦਾ ਪ੍ਰਬੰਧ ਹੈ, ਸਾਡੇ ਕੋਲ ਵਾਟਰ ਸਪਲਾਈ ਨੈਟਵਰਕ ਸਿਸਟਮ ਹੈ, ਸਾਡੇ ਕੋਲ ਆਪਣਾ ਬਿਜਲੀ ਦਾ ਵੀ ਪ੍ਰਬੰਧ ਹੈ। ਜੇਕਰ ਬਿਜਲੀ ਬਾਹਰੋਂ ਕਿਤੋਂ ਕੱਟ ਲੱਗਦਾ ਜਾਂ ਕੋਈ ਫਾਲਟ ਪੈ ਜਾਂਦਾ ਤਾਂ ਸਾਡੇ ਕੋਲ ਆਪਣੇ ਜੈਨਸੈਟ ਉਪਲਬਧ ਹਨ ਦੋ ਵੱਡੇ, ਜਿਹਦੇ ਨਾਲ ਅਸੀਂ ਸਾਰੇ ਚਿੜੀਆ ਘਰ ਦੀ ਬਿਜਲੀ ਚਲਾ ਵੀ ਲਈਦੀ ਹੈ ਅਤੇ ਨਾਲ ਹੀ ਨਾਲ ਅਸੀਂ ਪਾਣੀ ਦੀ ਸਪਲਾਈ ਆਪਣੇ ਇੰਡੀਪੈਂਡੈਂਟਲੀ ਪੂਰੀ ਕਰ ਲਈਦੀ ਹੈ।
ਬਿਲਕੁਲ, ਤੁਸੀਂ ਸਪਲਾਈ ਦੀ ਗੱਲ ਕੀਤੀ ਹੈ, ਸਾਰੇ ਪ੍ਰਬੰਧ ਦੱਸੇ ਆ, ਡਾਕਟਰਾਂ ਦੀ ਟੀਮ ਦੇ ਤੁਸੀਂ ਜ਼ਿਕਰ ਕਰ ਰਹੇ ਸੀ। ਡਾਕਟਰਾਂ ਦੇ ਵੀ ਕਿਸ ਤਰ੍ਹਾਂ ਜਾਨਵਰ ਜੇ ਕੋਈ ਬਿਮਾਰ ਹੁੰਦਾ ਜਾਂ ਉਸ ਨੂੰ ਟਰੀਟਮੈਂਟ ਦੇ ਲਈ ਇੱਥੇ ਹੀ ਰੱਖਿਆ ਜਾਂਦਾ, ਡਾਕਟਰ ਇੱਥੇ ਹੀ ਮੁਹੱਈਆ ਹੁੰਦੇ?
ਸਾਡੇ ਕੋਲ ਆਪਣਾ ਚਿੜੀਆ ਘਰ 'ਚ ਆਪਦਾ ਹਸਪਤਾਲ ਹੈ, ਸਾਡੇ ਕੋਲ ਇੱਕ ਪ੍ਰੋਪਰ ਡਾਕਟਰ ਹਨ ਅਤੇ ਪੈਰਾ ਵੈਟਰਨਰੀ ਸਟਾਫ ਹੈ, 5-6 ਜਣਿਆਂ ਦਾ ਉਹਨਾਂ ਕੋਲ ਸਟਾਫ ਹੈ, ਜਿਹੜੇ ਕਿ ਵੈਟਰਨਰੀ ਐਕਸਪਰਟ ਨੇ ਅਤੇ ਜਾਨਵਰਾਂ ਦੇ ਇਲਾਜ ਸੰਬੰਧੀ ਐਕਸਪਰਟ ਨੇ। ਹਰ ਰੋਜ਼ ਦੀ ਰੋਜ਼ ਜੋ ਜਾਨਵਰਾਂ ਦਾ ਰੂਟੀਨ ਵਾਲਾ ਇਲਾਜ ਹੈ ਉਸ ਚੈੱਕਅਪ ਕੀਤਾ ਜਾਂਦਾ ਅਤੇ ਉਹਨਾਂ ਦਾ ਜੋ ਰੂਟੀਨ ਇਲਾਜ ਹੈ ਉਹ ਵੀ ਕੀਤਾ ਜਾਂਦਾ। ਅਤੇ ਪ੍ਰੋਪਰ ਜੇਕਰ ਸਾਨੂੰ ਕਿਸੇ ਮਾਹਰ ਡਾਕਟਰਾਂ ਦੀ ਲੋੜ ਪੈਂਦੀ ਹੈ ਤਾਂ ਇੰਡੀਆ ਦੇ ਵਿੱਚ ਅਸੀਂ ਪੰਜਾਬ ਐਗਰੀਕਲਚਰ ਲੁਧਿਆਣਾ ਦੇ ਵਿੱਚ ਜੋ ਗੜਵਾਸੂ ਹੈ, Shri Guru Angad Dev Veterinary Research Institute Ludhiana, ਉੱਥੋਂ ਅਸੀਂ ਮਾਹਰ ਡਾਕਟਰਾਂ ਨੂੰ ਇੱਥੇ ਬੁਲਾਉਂਦੇ ਹਾਂ ਅਤੇ ਸਾਡੇ ਡਾਕਟਰ ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਅਤੇ ਜਿਹੜੇ ਬਰੇਲੀ ਦੇ ਵਿੱਚ ਇੱਜ਼ਤ ਨਗਰ ਬਰੇਲੀ ਵਿੱਚ ਇੰਡੀਆ ਦਾ ਸਭ ਤੋਂ ਵੱਡਾ ਵੈਟਰਨਰੀ ਵਾਈਲਡ ਲਾਈਫ ਦਾ ਵੈਟਰਨਰੀ ਰਿਸਰਚ ਇੰਸਟੀਚਿਊਟ ਆ, ਉੱਥੋਂ ਵੀ ਮਾਹਰ ਡਾਕਟਰਾਂ ਨਾਲ ਸਾਡੇ ਡਾਕਟਰ ਹਮੇਸ਼ਾ ਲਾਈਜ਼ਨਿੰਗ 'ਚ ਰਹਿੰਦੇ ਆ ਅਤੇ ਅਸੀਂ ਉਹਨਾਂ ਡਾਕਟਰਾਂ ਦੀ 3 ਮਹੀਨੇ ਬਾਅਦ ਕੁਆਟਰਲੀ ਇੱਥੇ ਫੇਰਾ ਵੀ ਪਾਉਂਦੇ ਅਤੇ ਆਪਣੇ ਜਿੰਨੇ ਵੀ ਸਾਡੇ ਇਲਾਜ ਅਧੀਨ ਜਾਨਵਰ ਨੇ ਉਹਨਾਂ ਮਾਹਰ ਡਾਕਟਰਾਂ ਤੋਂ ਅਸੀਂ ਰਾਏ ਲੈ ਕੇ ਸਾਡੇ ਡਾਕਟਰ ਇਹਨਾਂ ਦਾ ਇਲਾਜ ਕਰਦੇ ਨੇ ਜੀ।
ਸੋ ਬਿਲਕੁਲ ਇਹ ਸਨ ਛੱਤਬੀੜ ਜ਼ੂ ਦੇ ਅਧਿਕਾਰੀ ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਜ਼ੂ ਦੇ ਵਿੱਚ ਜੇ ਗੱਲ ਕਰੀਏ ਤਾਂ ਜਾਨਵਰਾਂ ਦੇ ਗਰਮੀ ਤੋਂ ਬਚਾਉਣ ਦੇ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਚਾਹੇ ਉਹ ਡਾਕਟਰੀ ਦਾ ਹੋਵੇ, ਚਾਹੇ ਉਹ ਗਰਮੀ ਤੋਂ ਬਚਾਉਣ ਦੇ ਲਈ ਉਹਨਾਂ ਦੀ ਜਿਹੜੇ ਹਾਊਸਿੰਗਸ ਨੇ ਉਹਨਾਂ ਦੇ ਵਿੱਚ ਕੂਲਰ ਲਾਏ ਗਏ ਨੇ, ਪੱਖੇ ਲਾਏ ਗਏ ਨੇ, ਜਾਂ ਫਿਰ ਜੋ ਜਾਨਵਰ ਬਾਹਰ ਨੇ ਜ਼ੂ ਦੇ ਵਿੱਚ ਨੇ, ਉਹਨਾਂ ਦੀਆਂ ਜਗ੍ਹਾਵਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਫੁਹਾਰਾ ਠੰਡਕ ਰੱਖਣ ਵਾਸਤੇ ਫੁਹਾਰੇ ਦੀਆਂ ਪਾਈਪਾਂ ਲਗਾਈਆਂ ਗਈਆਂ ਨੇ। ਛੱਤਬੀੜ ਜ਼ੂ ਤੋਂ ਕੈਮਰਾ ਪਰਸਨ ਸ਼ਿਵਮ ਕੁਮਾਰ ਦੇ ਨਾਲ ਅਸ਼ਫਾਕ ਟੁੱਡੀ, living India news.